ਫਾਜ਼ਿਲਕਾ ਦਾ ਪਿੰਡ ਹੈ ਜੀ ਦੋਨਾ ਨਾਨਕਾ, ਜਿੱਥੇ ਅਸੀਂ ਪਹੁੰਚੇ ਹੋਏ ਹਾਂ। ਇੱਥੋਂ ਦੀ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ 1400 ਦੇ ਕਰੀਬ ਆਬਾਦੀ ਹੈ ਔਰ ਅਗਰ ਗੱਲ ਕੀਤੀ ਜਾਵੇ ਇੱਥੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਹੈ ਤਾਂ ਤਕਰੀਬਨ ਗੋਡੇ ਗੋਡੇ 2.5 ਤੋਂ 3 ਫੁੱਟ ਜਿਹੜਾ ਪਾਣੀ ਇੱਥੇ ਹੈ।
ਇਹ ਸਰ ਸਾਲ ਬਾਅਦ ਹੀ ਹੜ੍ਹ ਆ ਜਾਂਦਾ ਹੈ, ਜਿਵੇਂ 2023 ਚ ਆਇਆ, ਸਾਲ ਪਿਆ ਤੇ ਹੁਣ 25 ਚ ਫਿਰ ਆ ਗਿਆ। ਇਸ ਵਾਰੀ ਤਾਂ ਬੜਾ ਹੀ ਜ਼ਿਆਦਾ ਹੜ੍ਹ ਆਇਆ ਜੀ, ਇੱਥੇ ਬਹੁਤ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਜੀ।
ਜਦੋਂ 2023 ਚ ਆਇਆ ਸੀ ਤਾਂ ਉਦੋਂ ਮੰਜ਼ਰ ਇਹੀ ਸੀ, ਇੰਨਾ ਪਾਣੀ ਸੀ ਜਾਂ ਘੱਟ ਵੱਧ ਸੀ?
ਇਹਦੇ ਨਾਲੋਂ 10% ਹੀ ਘੱਟ ਹੈਗਾ ਸੀ, ਬਾਕੀ ਇੰਨਾ ਹੀ ਸੀਗਾ ਜੀ ਉਦੋਂ ਵੀ, ਤੇ ਹੁਣ ਜ਼ਿਆਦਾ ਉਸ ਨਾਲੋਂ 2023 ਨਾਲੋਂ ਬਹੁਤ ਜ਼ਿਆਦਾ ਪਾਣੀ ਹੈਗਾ ਜੀ ਇੱਥੇ।
ਇੱਥੇ ਜ਼ਿਮੀਂਦਾਰ ਲੋਕ ਸਾਰੇ ਜ਼ਿਮੀਂਦਾਰ ਹੀ ਆ, ਖੇਤੀਬਾੜੀ ਹੀ ਤੁਹਾਡਾ ਕਿੱਤਾ ਵਾ?
ਹਾਂਜੀ ਸਰ, ਸਾਡਾ ਖੇਤੀਬਾੜੀ ਕਿੱਤਾ ਹੈਗਾ ਤੇ ਫਸਲਾਂ ਬਰਬਾਦ ਹੋ ਗਈਆਂ ਸਾਰੀਆਂ ਪਾਣੀ ਨਾਲ, ਕਈਆਂ ਦੇ ਰੇਤਾ ਪੈ ਗਿਆ ਤੇ ਕਈਆਂ ਦਾ ਬੁਰਾ ਹਾਲ ਹੈ, ਫਸਲ ਇੱਥੇ ਬਚੀ ਨਹੀਂ।
ਤੇ ਹੁਣ ਕੀ ਮਤਲਬ ਕਿ ਜਦੋਂ ਫਸਲ ਬਰਬਾਦ ਹੋ ਗਈ ਤਾਂ ਕਿੱਦਾਂ ਚੱਲਣਾ ਸਿਸਟਮ ਸਾਰਾ?
ਇਹ ਜੀ ਅਸੀਂ ਸਰਕਾਰ ਨੂੰ ਇਹੀ ਮੰਗ ਕਰਨੇ ਆ ਜੀ, ਜਿਨ੍ਹਾਂ ਦੀ ਫਸਲਾਂ ਬਰਬਾਦ ਹੋ ਗਈ ਉਹਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਦਿੱਤਾ ਜਾਵੇ ਜੀ। ਤੇ ਮੁਆਵਜ਼ਾ ਪਿਛਲੀ ਵਾਰ ਦਿੱਤਾ ਨਹੀਂ, ਪਿਛਲੀ ਵਾਰ ਦਿੱਤਾ ਨਹੀਂ 5500 6000 ਦੇ, ਉਹਦੇ ਨਾਲ ਤਾਂ ਜੀ ਸਪਰੇਆਂ ਦਾ ਨਹੀਂ ਖਰਚਾ ਪੂਰਾ ਹੋਇਆ।
6000 ਰੁਪਇਆ ਮੁਆਵਜ਼ਾ ਆਇਆ, ਫਸਲ ਦੇ ਉੱਪਰ ਖਰਚਾ ਕਿੰਨਾ ਆਇਆ?
ਫਸਲ ਦੇ ਉੱਪਰ ਜੀ ਆ ਜਾਂਦਾ ਜੀ ਆਪਣੇ 35 ਤੋਂ 30,000 ਦੇ ਵਿੱਚ ਖਰਚਾ ਆ ਜਾਂਦਾ ਜੀ, ਤੇ ਇਹ ਤਾਂ ਸਪਰੇਆਂ ਦਾ ਹੀ ਨਹੀਂ ਦਿੱਤਾ ਨਹੀਂ ਖਰਚਾ, ਲਗਭਗ ਇੱਥੇ 50 ਤੋਂ 55,000 ਰੁਪਏ ਮੁਆਵਜ਼ਾ ਹੋਣਾ ਚਾਹੀਦਾ ਜੀ, ਫਿਰ ਇਹਨਾਂ ਦੀ ਮੁਸ਼ਕਲਾਂ ਦਾ ਹੱਲ ਹੁੰਦਾ ਜੀ।
ਜ਼ਿੰਦਗੀ ਹੁਣ ਅੱਗੇ ਬਹੁਤ ਔਖੀ ਹੋਈ ਹੈ, ਕਿਉਂਕਿ ਹੁਣ ਜਿਵੇਂ ਮੰਨ ਲਓ ਪਾਣੀ ਹੁਣ ਖੜਾ ਹੈ, ਡੇਢ ਮਹੀਨੇ ਪਾਣੀ ਤਾਂ ਅਜੇ ਉਤਰਨ ਤੇ ਹੀ ਲੱਗ ਜਾਣਾ ਆ, ਤੇ ਇਸ ਤੋਂ ਬਾਅਦ ਸਾਨੂੰ ਹੁਣ ਕਣਕ ਦੀ ਉਮੀਦ ਨਹੀਂ ਹੈਗੀ, ਕਣਕ ਬੀਜੀਵੇਗੀ ਜਾਂ ਨਹੀਂ ਬੀਜੀਵੇਗੀ।
ਬਣ ਜਾਵੇ ਤਾਂ ਉਦੋਂ ਵੀ ਸਾਨੂੰ ਭੱਜ ਦੌੜ ਲੱਗ ਜਾਂਦੀ ਹੈ ਜੀ। ਉਦੋਂ ਬਾਅਦ ਪਾਕਿਸਤਾਨ ਇੱਥੋਂ ਲਗਭਗ 2-3 ਕਿਲੋਮੀਟਰ ਮਸੇ ਹੋਵੇ ਜੀ, 2-3 ਕਿਲੋਮੀਟਰ ਇੱਥੇ ਨਾਲ ਹੀ ਹੈਗਾ ਪਾਕਿਸਤਾਨ ਜੀ।
ਪਾਕਿਸਤਾਨ ਕਿੰਨਾ ਇੱਥੋਂ? ਜਦੋਂ ਉਦੋਂ ਵੀ ਡਰ ਇਹੀ ਸੀਗਾ ਤਾਂ
ਬਸ ਉਦੋਂ ਵੀ ਸਾਡਾ ਸਮਾਨ ਸਾਰਾ ਅਸੀਂ ਲੈ ਕੇ ਜਾਂਦੇ ਦੂਰ, ਫਿਰ ਲਿਆਣੇ, ਫਿਰ ਉੱਤੋਂ ਦਰਿਆ ਆ ਜਾਂਦਾ ਹੈ, ਇਹਦੇ 'ਚ ਭੱਜ ਦੌੜ ਬਣ ਜਾਂਦੀ ਜੀ ਸਾਡੀ, ਐਵੇਂ ਹੀ ਸਿਸਟਮ ਚੱਲਾ ਖੜਾ ਜੀ।
ਜਿਵੇਂ ਜੰਗ ਦਾ ਖਤਰਾ ਹੁੰਦਾ ਹੈ, ਜਦੋਂ ਉੱਥੋਂ ਸਾਨੂੰ ਕਹਿ ਦਿੰਦੇ ਆ ਕਿ ਤੁਸੀਂ ਆਪਦਾ ਸਮਾਨ ਚੱਕ ਕੇ ਅੱਗੇ ਪਿੱਛੇ ਹੋ ਜਾਓ, ਜਦੋਂ ਇੱਥੋਂ ਸਮਾਨ ਚੱਕ ਕੇ ਲੈ ਜਾਂਦੇ ਆ ਤੇ ਉਹ ਜਿਹੜਾ ਜੰਗ ਦਾ ਰੌਲਾ ਚੱਲੀ ਜਾਂਦਾ, ਜਦੋਂ ਖਤਮ ਹੁੰਦਾ ਉਸ ਤੋਂ ਬਾਅਦ ਲੋਕੀ ਸਮਾਨ ਵਾਪਸ ਲਿਆਉਂਦੇ ਆ, ਉਸ ਤੋਂ ਬਾਅਦ ਪਾਣੀ ਦੀ ਤਿਆਰੀ ਹੋ ਜਾਂਦੀ ਆ।
ਅੱਛਾ, ਮੈਂ ਦੇਖ ਰਿਹਾ ਸੀ ਕਿ ਇੱਥੇ ਜਿਹੜੀ ਸਾਡੀ ਇੰਡੀਅਨ ਆਰਮੀ ਆ ਉਹ ਬੜੀ ਮਦਦ ਕਰ ਰਹੀ ਹੈ ਨਾ ਲੋਕਾਂ ਦੀ।
ਹਾਂਜੀ, ਇੰਡੀਅਨ ਆਰਮੀ ਬਹੁਤ ਜ਼ਿਆਦਾ ਮਦਦ ਕਰ ਰਹੀ ਹੈ ਸਾਡੀ, ਕਿਉਂਕਿ ਹੁਣ ਸੜਕਾਂ ਤਾਂ ਸਾਰੀਆਂ ਬੇਕਾਰ ਹੋ ਚੁੱਕੀਆਂ ਨੇ, ਸੜਕਾਂ ਤੇ 5-5 ਫੁੱਟ ਪਾਣੀ ਹੈ।
ਲੰਗਰ ਵੀ ਲਾਇਆ ਪਿਆ ਇੰਡੀਅਨ ਆਰਮੀ ਨੇ?
ਹਾਂਜੀ, ਲਾਇਆ ਹੋਇਆ।
ਇੰਡੀਅਨ ਆਰਮੀ ਦਾ ਤਹਿ ਦਿਲੋਂ ਧੰਨਵਾਦ ਕਰਨੇ ਆ ਜਿਹੜੀ ਸਾਡੀ ਮਦਦ ਕੀਤੀ ਜਾਂਦੇ ਨੇ ਜੀ, ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਨੇ ਆ ਜੀ, ਫੌਜੀ ਇੰਡੀਅਨ ਆਰਮੀ ਦਾ ਜੀ, ਸਾਡੇ ਮਦਦ ਲਈ ਨਾਲ ਖੜੇ ਨੇ ਸਾਡੇ ਜੀ।
ਇੰਡੀਅਨ ਆਰਮੀ ਜਿਹੜੀ ਇੱਥੇ ਸੇਵਾ ਵੀ ਕਰ ਰਹੀ ਆ ਔਰ ਆਪਣੀ ਡਿਊਟੀ ਵੀ ਨਿਭਾ ਰਹੀ ਹੈ। ਉਹਨਾਂ ਵੱਲੋਂ ਇਹਨਾਂ ਨੂੰ ਜਿੱਥੇ ਮੰਨ ਲਓ ਘਰ ਤੋਂ ਉਸ ਪਾਸੇ ਤੋਂ ਉਸ ਪਾਸੇ ਤੋਂ ਘਰ ਪਹੁੰਚਾਇਆ ਜਾ ਰਿਹਾ ਔਰ ਇਹਨਾਂ ਵਾਸਤੇ ਲੰਗਰ ਵੀ ਲਗਾਏ ਗਏ। ਲੇਕਿਨ ਜੇ ਸਮੱਸਿਆ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਕਿ ਜਦੋਂ ਜੰਗ ਲੱਗਦੀ ਹੈ ਉਦੋਂ ਵੀ ਸਾਨੂੰ ਸਮੱਸਿਆ ਆਉਂਦੀ ਹੈ ਔਰ ਉਦੋਂ ਵੀ ਡਰ ਹੁੰਦਾ ਹੈ। ਹੁਣ ਜੰਗ ਦਾ ਡਰ ਖਤਮ ਹੋਇਆ ਤਾਂ ਇਹ ਹੜ੍ਹ ਨੇ ਇਹਨਾਂ ਨੂੰ ਪ੍ਰਭਾਵਿਤ ਕਰ ਦਿੱਤਾ। ਫਾਜ਼ਿਲਕਾ ਦਾ ਪਿੰਡ ਹੈ ਜੀ ਦੋਨਾ ਨਾਨਕਾ, ਜਿੱਥੇ ਅਸੀਂ ਪਹੁੰਚੇ ਹੋਏ ਹਾਂ। ਇੱਥੋਂ ਦੀ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ 1400 ਦੇ ਕਰੀਬ ਆਬਾਦੀ ਹੈ ਔਰ ਅਗਰ ਗੱਲ ਕੀਤੀ ਜਾਵੇ ਇੱਥੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਹੈ ਤਾਂ ਤਕਰੀਬਨ ਗੋਡੇ ਗੋਡੇ 2.5 ਤੋਂ 3 ਫੁੱਟ ਜਿਹੜਾ ਪਾਣੀ ਇੱਥੇ ਹੈ। ਔਰ ਕੀ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਨੇ, ਕਦੋਂ ਪਾਣੀ ਆਉਂਦਾ ਹੈ, ਕੀ ਕੀ ਪ੍ਰੋਬਲਮ, ਉਹਦੇ ਬਾਰੇ ਗੱਲ ਕਰਾਂਗੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਹੜ੍ਹ ਕਿੰਨੇ ਸਾਲਾਂ ਬਾਅਦ ਦੇਖਿਆ ਇੱਥੇ?
ਇਹ ਸਰ ਸਾਲ ਬਾਅਦ ਹੀ ਹੜ੍ਹ ਆ ਜਾਂਦਾ ਹੈ, ਜਿਵੇਂ 2023 ਚ ਆਇਆ, ਸਾਲ ਪਿਆ ਤਾਂ ਹੁਣ 25 ਚ ਫਿਰ ਆ ਗਿਆ। ਇਸ ਵਾਰੀ ਤਾਂ ਬੜਾ ਹੀ ਜ਼ਿਆਦਾ ਹੜ੍ਹ ਆਇਆ ਜੀ ਇੱਥੇ, ਬਹੁਤ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਜੀ।
ਜਦੋਂ 2023 ਚ ਆਇਆ ਸੀ ਤਾਂ ਉਦੋਂ ਮੰਜ਼ਰ ਇਹੀ ਸੀ, ਇੰਨਾ ਪਾਣੀ ਸੀ ਜਾਂ ਘੱਟ ਵੱਧ ਸੀ ਇੱਥੇ?
ਇਹਦੇ ਨਾਲੋਂ ਬਸ 10% ਹੀ ਘੱਟ ਹੈਗਾ ਸੀ, ਬਾਕੀ ਇੰਨਾ ਹੀ ਸੀਗਾ ਜੀ ਉਦੋਂ ਵੀ, ਤੇ ਹੁਣ ਜ਼ਿਆਦਾ ਉਸ ਨਾਲੋਂ 2023 ਨਾਲੋਂ ਬਹੁਤ ਜ਼ਿਆਦਾ ਪਾਣੀ ਹੈਗਾ ਜੀ ਇੱਥੇ।
ਅੱਛਾ, ਇੱਥੇ ਜ਼ਿਮੀਂਦਾਰ ਲੋਕ ਸਾਰੇ ਜ਼ਿਮੀਂਦਾਰ ਹੀ ਆ, ਖੇਤੀਬਾੜੀ ਹੀ ਤੁਹਾਡਾ ਕਿੱਤਾ ਵਾ?
ਹਾਂਜੀ ਸਰ, ਸਾਡਾ ਖੇਤੀਬਾੜੀ ਕਿੱਤਾ ਹੈਗਾ ਤੇ ਫਸਲਾਂ ਬਰਬਾਦ ਹੋ ਗਈਆਂ ਸਾਰੀਆਂ ਪਾਣੀ ਨਾਲ, ਕਈਆਂ ਦਾ ਰੇਤਾ ਪੈ ਗਿਆ ਤੇ ਕਈਆਂ ਦਾ ਬੁਰਾ ਹਾਲ ਹੈ, ਫਸਲ ਇੱਥੇ ਬਚੀ ਨਹੀਂ।
ਇੱਕ ਵਿਅਕਤੀ ਦੀ ਗੱਲ ਕੀਤੀ ਜਾਵੇ, ਮੰਨ ਲਓ ਇੱਕ ਪਰਿਵਾਰ ਹੈ, ਉਹਦੇ ਕੋਲ ਟੋਟਲ ਜ਼ਮੀਨ ਕਿੰਨੀ ਆ, ਘੱਟੋ ਘੱਟ ਕਿੰਨੀ ਆ ਤੇ ਵੱਧ ਤੋਂ ਵੱਧ ਜ਼ਿਮੀਂਦਾਰ ਕਿੰਨੇ ਵਾਲਾ ਵਾ?
ਇੱਥੇ 4 ਤੋਂ 5 ਕਿੱਲੇ ਹੈਗੀ ਹੈ ਜੀ ਵੱਧ ਤੋਂ ਵੱਧ, ਤੇ ਕਈਆਂ ਕੋਲ 7-8 ਕਿੱਲੇ ਵੀ ਹੈਗੀ ਹੈ, ਕਈਆਂ ਕੋਲ 10 ਕਿੱਲੇ ਵੀ ਹੈਗੀ ਹੈ।
ਮਤਲਬ ਕਿ 2-3 ਕਿੱਲੇ ਤੋਂ ਲੈ ਕੇ
3 ਕਿੱਲੇ ਤੋਂ ਉੱਪਰ ਹੀ ਹੈਗੀ ਹੈ ਜੀ, 3-4 10 ਕਿੱਲੇ ਦੇ ਵਿੱਚ ਹੈਗੀ ਹੈ ਜ਼ਮੀਨ ਇੱਥੇ।
ਜਦੋਂ ਹੁਣ ਫਸਲ ਬਰਬਾਦ ਹੋ ਗਈ ਤੁਹਾਡੀ, ਤਕਰੀਬਨ 10-12 ਦਿਨ ਤੋਂ ਪਾਣੀ ਹੈ?
ਹਾਂਜੀ, 15 ਦਿਨ ਤੋਂ ਹੋ ਗਏ ਜੀ, 15-16 ਦਿਨ ਹੋ ਗਏ ਪਾਣੀ ਚੱਲਦੇ ਨੂੰ, ਐਵੇਂ ਹੀ ਚੱਲੀ ਜਾਂਦਾ ਜੀ।
ਤੇ ਹੁਣ ਕੀ ਮਤਲਬ ਕਿ ਜਦੋਂ ਫਸਲ ਬਰਬਾਦ ਹੋ ਗਈ ਤਾਂ ਕਿੱਦਾਂ ਚੱਲਣਾ ਸਿਸਟਮ ਸਾਰਾ?
ਇਹ ਜੀ ਅਸੀਂ ਸਰਕਾਰ ਨੂੰ ਇਹੀ ਮੰਗ ਕਰਨੇ ਆ ਜੀ, ਜਿਨ੍ਹਾਂ ਦੀ ਫਸਲਾਂ ਬਰਬਾਦ ਹੋ ਗਈ ਉਹਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਦਿੱਤਾ ਜਾਵੇ ਜੀ। ਤੇ ਮੁਆਵਜ਼ਾ ਪਿਛਲੀ ਵਾਰ ਦਿੱਤਾ ਨਹੀਂ, ਪਿਛਲੀ ਵਾਰ ਦਿੱਤਾ ਨਹੀਂ 5500 6000 ਦੇ, ਉਹਦੇ ਨਾਲ ਤਾਂ ਜੀ ਸਪਰੇਆਂ ਦਾ ਨਹੀਂ ਖਰਚਾ ਪੂਰਾ ਹੋਇਆ, ਲਵਾਈ।
6000 ਰੁਪਇਆ ਮੁਆਵਜ਼ਾ ਆਇਆ।
ਹਾਂਜੀ।
ਫਸਲ ਦੇ ਉੱਪਰ ਖਰਚਾ ਕਿੰਨਾ ਆਇਆ?
ਫਸਲ ਦੇ ਉੱਪਰ ਜੀ ਆ ਜਾਂਦਾ ਜੀ ਆਪਣੇ 35 ਤੋਂ 30 ਹਜ਼ਾਰ ਦੇ ਵਿੱਚ ਖਰਚਾ ਆ ਜਾਂਦਾ ਜੀ। ਤੇ ਇਹ ਤਾਂ ਸਪਰੇਆਂ ਦਾ ਹੀ ਨਹੀਂ ਦਿੱਤਾ ਨੇ ਜੀ ਖਰਚਾ, ਲਗਭਗ ਇੱਥੇ 50 ਤੋਂ 55 ਹਜ਼ਾਰ ਰੁਪਏ ਮੁਆਵਜ਼ਾ ਹੋਣਾ ਚਾਹੀਦਾ ਜੀ, ਫਿਰ ਇਹਨਾਂ ਦੀ ਮੁਸ਼ਕਲਾਂ ਦਾ ਹੱਲ ਹੁੰਦਾ ਜੀ।
ਇੱਥੇ ਜਿੱਦਾਂ 10 ਕਿੱਲੇ ਤੱਕ ਜ਼ਿਮੀਂਦਾਰ ਹੈਗਾ 2 ਤੋਂ ਲੈ ਕੇ, ਉਸ ਤੋਂ ਇਲਾਵਾ ਖੇਤੀ ਜਿਹੜੀ ਆ ਠੇਕੇ ਤੇ ਵੀ ਕਰਦੇ ਆ?
ਹਾਂਜੀ, ਠੇਕੇ ਤੇ ਵੀ ਕਈਆਂ ਘਰਾਂ ਨੇ ਜ਼ਮੀਨ ਠੇਕੇ ਤੇ ਵੀ ਲਈ ਸੀਗੀ। ਜਿਵੇਂ ਹੁਣ ਠੇਕਾ ਚੱਲੀ ਜਾਂਦਾ 70 ਤੋਂ 80 ਤੱਕ ਚੱਲੀ ਜਾਂਦਾ ਤੇ ਉਹਨਾਂ ਜਿਹੜੀਆਂ ਹੁਣ ਜ਼ਮੀਨਾਂ ਲਈਆਂ ਉਹ ਸਾਰੀਆਂ ਹੁਣ ਬਰਬਾਦ ਹੋ ਗਈਆਂ। ਫਸਲਾਂ ਜਿਹੜੀਆਂ ਸੀਗੀਆਂ ਲਗਭਗ ਤਿਆਰ ਸੀਗੀ, ਇੱਕ ਮਹੀਨੇ ਤੱਕ ਫਸਲ ਵੱਢੀ ਜਾਣੀ ਸੀਗੀ ਤੇ ਇਹ ਹੁਣ ਪਾਣੀ ਆ ਗਿਆ।
ਇੱਕ ਝੋਨੇ ਦੀ ਫਸਲ ਦੀ ਗੱਲ ਕਰਦੇ ਹਾਂ ਆਪਾਂ, ਕਿੰਨਾ ਖਰਚਾ ਆਉਂਦਾ ਔਰ ਮੁਆਵਜ਼ਾ ਕੀ ਮਿਲਦਾ?
ਜਦੋਂ ਫਸਲ ਉਗਾਉਂਦੇ ਆ, ਵੱਢਣ ਤੱਕ ਝੋਨੇ ਦਾ ਇੱਕ ਕਿੱਲੇ ਦਾ ਖਰਚਾ ਆਉਂਦਾ ਹੈ 30 ਤੋਂ 35 ਹਜ਼ਾਰ ਰੁਪਏ ਆਰਾਮ ਨਾਲ ਆ ਜਾਂਦਾ, ਸਪਰੇਆਂ ਸੁਪਰੇਆਂ ਸਾਰਾ ਕੁਝ ਵਿੱਚੇ ਪਾ ਕੇ ਤੇ ਆ ਜਾਂਦਾ ਹੈ। ਤੇ ਜਦੋਂ ਬਾਅਦ 'ਚ ਜਦੋਂ ਮੁਆਵਜ਼ਾ ਮਿਲਦਾ ਉਹ ਸਾਰਾ ਵੱਧ ਤੋਂ ਵੱਧ 6800 ਰੁਪਏ ਮਿਲਦਾ ਇੱਕ ਕਿੱਲੇ ਦਾ।
ਅੱਛਾ, ਜਿਹੜੇ ਤੁਹਾਡੇ ਪਿੰਡ ਆ ਇੱਥੋਂ ਕੋਈ ਲੋਕ ਵਿਦੇਸ਼ਾਂ 'ਚ ਵੀ ਗਏ ਜਾਂ ਨਹੀਂ?
ਨਹੀਂ ਜੀ, ਵਿਦੇਸ਼ਾਂ ਵਿੱਚ ਨਹੀਂ ਗਿਆ, ਸਾਰੇ ਬਸ ਖੇਤੀਬਾੜੀ ਤੇ ਨਿਰਭਰ ਆ।
ਖੇਤੀਬਾੜੀ ਦੇ।
ਹਾਂਜੀ, ਵਿੱਚੋਂ ਕੋਈ ਕੋਈ ਇਹੋ ਜਿਹੇ ਘਰ ਹੈਗੇ ਆ ਜਿਹੜੇ ਦਿਹਾੜੀਦਾਰ ਹੈਗੇ ਆ, ਮਤਲਬ ਸੱਜੀ ਰੋਟੀ ਸੱਜੀ ਦਿਹਾੜੀ ਕਰਕੇ ਰੋਟੀ ਖਾਂਦੇ ਆ।
ਹੁਣ ਇਹ ਜਿਹੜਾ ਪਾਣੀ ਆ ਕਦੋਂ ਤੱਕ ਲੱਗਦਾ ਕਿ ਨਿਕਲ ਜਾਣਾ ਵਿੱਚੋਂ?
ਇਹ ਹਜੇ ਲਗਭਗ ਇੱਕ ਮਹੀਨਾ ਤੋਂ ਡੇਢ ਮਹੀਨਾ ਹੋਰ ਚੱਲੇਗਾ, ਕਿਉਂਕਿ ਇੱਧਰ ਅੱਗੇ ਜਾ ਕੇ ਬਹੁਤ ਨੀਵੀਂ ਥਾਂ ਹੈਗੀ ਆ ਤੇ ਜਿਹੜਾ ਹੁਣ ਪਾਣੀ ਰਾਤ ਨੂੰ ਹੀ ਘਟਣਾ ਸ਼ੁਰੂ ਹੋਇਆ ਹੈ, ਲਗਭਗ 3 ਤੋਂ 4 ਇੰਚ ਪਾਣੀ ਘਟਿਆ ਹੈ ਤੇ ਇਹ ਹੁਣ ਲਗਾਤਾਰ ਡੇਢ ਮਹੀਨਾ ਪਾਣੀ ਘਟਣ ਘਟਣ ਤੇ ਲੱਗ ਜਾਣਾ ਆ।
ਰਮਨ, ਇੱਕ ਆਪਾਂ ਸ਼ੋਰਟਸ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਇਹ ਵੀਡੀਓ ਲੋਕਾਂ ਦਾ ਜਿਹੜਾ ਰਹਿਣਾ ਜਾਂ ਮੰਨ ਲਓ ਆਪਣਾ ਕਿਹੜੇ ਕਠਿਨਾਈਆਂ ਦੇ ਵਿੱਚੋਂ ਆਪਣਾ ਸਮਾਨ ਲੈ ਕੇ ਜਿਹੜਾ ਡੇਲੀ ਨੀਡ ਦਾ ਆਪਾਂ ਕਹਿੰਦੇ ਨਾ ਕਿ ਅਲੱਗ-ਅਲੱਗ ਜਿਹੜਾ ਰਾਸ਼ਨ ਆ ਕਿਵੇਂ ਲੈ ਕੇ ਪਹੁੰਚਦੇ ਨੇ ਇੱਥੇ ਤੇ ਕਿਵੇਂ ਇਹ ਲੋਕ ਜਿਹੜੇ ਇੱਥੇ ਆਪਣੇ ਰਹਿਣ ਵਸਣ ਜਿਹੜਾ ਰੋਜ਼ਾਨਾ ਦਾ ਕਰ ਰਹੇ ਨੇ। ਔਰ ਅਗਰ ਆਪਾਂ ਹੁਣ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ, ਆਪਾਂ ਗੱਲ ਕਰ ਰਹੇ ਸੀ ਕਿ ਮੁਆਵਜ਼ੇ ਦੀ, ਕਿ ਤੁਹਾਡਾ 20 ਤੋਂ 30 ਹਜ਼ਾਰ ਰੁਪਈਆ ਖਰਚਾ ਆਇਆ, 6500 ਰੁਪਈਆ,
35,000 ਤੱਕ ਖਰਚਾ ਆ ਜਾਂਦਾ ਇੱਕ ਕਿੱਲੇ ਦਾ।
6500 ਰੁਪਈਆ ਤੁਹਾਨੂੰ ਮੁਆਵਜ਼ਾ ਮਿਲਣਾ, ਤੇ ਫਿਰ ਹੁਣ ਅਗਲੀ ਜਿਹੜੇ ਆ ਕਿਵੇਂ ਜ਼ਿੰਦਗੀ ਕਿਵੇਂ ਚੱਲਣੀ ਹੈ?
ਜ਼ਿੰਦਗੀ ਹੁਣ ਅੱਗੇ ਬਹੁਤ ਔਖੀ ਹੈਗੀ ਆ, ਕਿਉਂਕਿ ਹੁਣ ਜਿਵੇਂ ਮੰਨ ਲਓ ਪਾਣੀ ਹੁਣ ਖੜਾ ਹੈ, ਡੇਢ ਮਹੀਨੇ ਪਾਣੀ ਤਾਂ ਅਜੇ ਉਤਰਨ ਉਤਰਨ ਤੇ ਹੀ ਲੱਗ ਜਾਣਾ ਆ ਤੇ ਇਸ ਤੋਂ ਬਾਅਦ ਸਾਨੂੰ ਹੁਣ ਕਣਕ ਦੀ ਵੀ ਉਮੀਦ ਨਹੀਂ ਹੈਗੀ, ਕਣਕ ਬੀਜੀਵੇਗੀ ਜਾਂ ਨਹੀਂ ਬੀਜੀਵੇਗੀ।
ਉਹ ਕਿਉਂ?
ਕਿਉਂਕਿ ਇੱਥੇ ਪਾਣੀ ਲਗਾਤਾਰ ਚੱਲਣਾ ਨਾ। ਹੁਣ ਪਾਣੀ ਜਿਵੇਂ ਡੇਢ ਮਹੀਨੇ ਤੱਕ ਪਾਣੀ ਚੱਲੇਗਾ ਤਾਂ ਉਸ ਤੋਂ ਬਾਅਦ ਜਿਹੜੀ ਗਿੱਲੀ ਥਾਂ ਹੋਵੇਗੀ ਉਹ ਸੁੱਕਣੀ ਨਹੀਂ, ਕਿਉਂਕਿ ਹੁਣ ਸਿਆਲ ਦੇ ਦਿਨ ਆ ਜਾਣੇ ਆ। ਤੇ ਉਹ ਹੁਣ ਜਿੱਥੇ ਹੁਣ ਰੇਤਾ ਪੈ ਗਿਆ, ਰੇਤਾ ਪੈ ਗਿਆ, ਉਹ ਰੇਤਾ ਐਵੇਂ ਪਿਆ ਰਹਿ ਜਾਣਾ।
ਕਈ ਥਾਵਾਂ ਤੇ ਰੇਤਾ ਪੈ ਗਿਆ ਜੀ। ਸਾਨੂੰ ਸੰਭਾਵਨਾ ਕੋਈ ਨਹੀਂ ਬੀਜੀ ਜਾਵੇ ਕਿ ਨਹੀਂ ਬੀਜੀ ਜਾਣੀ, ਕਿਉਂਕਿ ਜ਼ਮੀਨਾਂ ਦਾ ਬਹੁਤ ਬੁਰਾ ਹਾਲ ਇੱਥੇ ਹੋ ਚੁੱਕਾ ਹੈ ਜੀ। ਅਸੀਂ ਜਾਈਦਾ ਤਾਂ ਜ਼ਮੀਨਾਂ ਤੇ 4-4 ਫੁੱਟ 5 ਵਜੇ ਰੇਤਾ ਚੜਾ ਪਿਆ ਹੈ।
ਅੱਛਾ, ਜਿੱਦਾਂ ਤੁਸੀਂ ਦੱਸਿਆ ਕਿ ਇੱਥੇ ਦਿਹਾੜੀਦਾਰ ਲੋਕ ਵੀ ਆ ਜਿਹੜੇ ਦਿਹਾੜੀ ਕਰਕੇ ਗੁਜ਼ਾਰਾ ਕਰਦੇ ਆ, ਜਿਨ੍ਹਾਂ ਦੀ 10 ਕਿੱਲੇ ਜ਼ਮੀਨ ਆ, ਫਸਲ ਉਹਨਾਂ ਦੀ ਮਰ ਗਈ, ਉਹਨਾਂ ਨੂੰ ਦਿਹਾੜੀ ਕਰਨੀ ਪੈਂਦੀ ਫਿਰ ਬਾਅਦ ਚ?
ਹਾਂਜੀ, ਸਾਰਿਆਂ ਨੂੰ ਦਿਹਾੜੀ ਕਰਨੀ ਪੈਂਦੀ, ਕਿਉਂਕਿ ਜਿਹੜਾ ਪਿੱਛੇ ਤੋਂ ਪਿੱਛੇ ਜਿਹੜੇ ਹੜ੍ਹ ਆਏ ਸੀਗੇ 2023, ਅਜੇ ਤਾਂ ਲੋਕਾਂ ਦੇ ਮੰਨ ਲਓ ਜਿਵੇਂ ਉਹਨਾਂ ਜ਼ਮੀਨਾਂ ਜ਼ਮੀਨਾਂ ਪੱਧਰਾਂ ਕੀਤੀਆਂ ਨੇ ਤੇ ਉਹਨਾਂ ਦੇ ਅਜੇ ਕਰਜ਼ੇ ਨਹੀਂ ਉਤਰੇ।
ਔਰ ਇਹ ਹੜ੍ਹ ਕਦੋਂ, ਜਦੋਂ ਬਿਆਸ ਚੜ੍ਹਦਾ, ਜਦੋਂ ਸਤਲੁਜ ਚੜ੍ਹਦਾ, ਹਰ ਵਾਰ ਆਉਂਦਾ?
ਜਦੋਂ ਪਾਣੀ ਪਿੱਛੇ ਚੜ੍ਹਦਾ ਨਾ ਸਾਡੇ ਵੱਲ ਇੱਥੇ ਹਰ ਸਾਲ ਪਾਣੀ ਆਇਆ ਰਹਿੰਦਾ, ਕਿਉਂਕਿ ਜਿਹੜਾ ਉਦੋਂ ਪਾਣੀ ਆਉਂਦਾ ਸਾਰੇ ਇੱਥੋਂ ਸਾਡੇ ਇਲਾਕੇ ਦੇ ਵਿੱਚੋਂ ਹੋ ਕੇ ਹੀ ਜਾਂਦਾ।
ਇੱਕ ਸਾਡਾ ਦਰਿਆ ਆ ਗਿਆ, ਇਹ ਵੀ ਪੂਰਾ ਪਿਆ ਹੈ।
ਹੋਰ ਸਮੱਸਿਆ ਕੀ ਕੀ ਆਉਂਦੀ ਹੈ ਅੱਜ?
ਹੋਰ ਸਮੱਸਿਆ ਹੁਣ ਤਾਂ ਬਸ
ਜਦੋਂ ਜੰਗ ਦਾ ਖਤਰਾ ਬਣ ਜਾਵੇ ਤਾਂ ਉਦੋਂ ਵੀ ਸਾਨੂੰ ਭੱਜ ਦੌੜ ਲੱਗ ਜਾਂਦੀ ਹੈ ਜੀ। ਤੇ ਉਦੋਂ ਬਾਅਦ ਪਾਕਿਸਤਾਨ ਇੱਥੋਂ ਲਗਭਗ 2-3 ਕਿਲੋਮੀਟਰ ਮਸੇ ਹੋਵੇ ਜੀ, 2-3 ਕਿਲੋਮੀਟਰ ਇੱਥੇ ਨਾਲ ਹੀ ਹੈਗਾ ਪਾਕਿਸਤਾਨ ਜੀ।
ਅੱਛਾ, ਪਾਕਿਸਤਾਨ ਕਿੰਨਾ ਇੱਥੋਂ? ਇੱਕ ਓਕੇ, ਜਦੋਂ ਉਦੋਂ ਵੀ ਡਰ ਇਹੀ ਸੀਗਾ ਤਾਂ ਹੁਣ
ਉਦੋਂ ਵੀ ਬਸ ਉਦੋਂ ਵੀ ਸਾਡਾ ਸਮਾਨ ਸਾਰਾ ਅਸੀਂ ਲੈ ਕੇ ਜਾਂਦੇ ਦੂਰ, ਫਿਰ ਲਿਆਣੇ, ਫਿਰ ਉਤੋਂ ਦਰਿਆ ਆ ਜਾਂਦਾ ਹੈ, ਇਹਦੇ 'ਚ ਭੱਜ ਦੌੜ ਬਣ ਜਾਂਦੀ ਜੀ ਸਾਡੀ। ਐਵੇਂ ਹੀ ਸਿਸਟਮ ਚੱਲਾ ਖਲਿਆ ਜੀ ਮੁਸ਼ਕਲਾਂ ਵਿੱਚ।
ਉਦੋਂ ਜਦੋਂ ਕਹਿੰਦੇ ਜੰਗ ਲੱਗਣੀ ਆ ਤਾਂ ਉਦੋਂ ਵੀ ਰਾਸ਼ਨ ਰੂਸ਼ਨ ਇਕੱਠਾ ਕਰਨਾ ਪਿਆ।
ਹਾਂ, ਉਦੋਂ ਬਸ ਰਾਸ਼ਨ ਰੂਸ਼ ਕੋਈ ਨਹੀਂ ਆਦਾ, ਘਰ ਦਾ ਮਾੜਾ ਮਾੜਾ ਸਮਾਨ ਲੈ ਕੇ ਦੂਰ ਜਿਵੇਂ ਆਪਦੇ ਸਹੀ ਥਾਂ ਤੇ ਜਾਂਦੇ ਰਵੀਦਾ ਜੀ। ਉਸ ਤੋਂ ਬਾਅਦ ਫਿਰ ਪਾਣੀ ਦਾ ਖਤਰਾ ਬਣ ਜਾਂਦਾ ਜੀ ਇਹਦੇ 'ਚ ਬਸ।
ਜਦੋਂ ਜਿਵੇਂ ਜੰਗ ਦਾ ਖਤਰਾ ਹੁੰਦਾ ਆ, ਜਦੋਂ ਉੱਥੋਂ ਸਾਨੂੰ ਕਹਿ ਦਿੰਦੇ ਆ ਕਿ ਤੁਸੀਂ ਆਪਦਾ ਸਮਾਨ ਚੱਕ ਕੇ ਅੱਗੇ ਪਿੱਛੇ ਹੋ ਜਾਓ, ਜਦੋਂ ਇੱਥੋਂ ਸਮਾਨ ਚੱਕ ਕੇ ਲੈ ਜਾਂਦੇ ਆ ਤੇ ਉਹ ਜਿਹੜਾ ਜੰਗ ਦਾ ਰੌਲਾ ਚੱਲੀ ਜਾਂਦਾ, ਜਦੋਂ ਖਤਮ ਹੁੰਦਾ ਉਸ ਤੋਂ ਬਾਅਦ ਲੋਕੀ ਸਮਾਨ ਵਾਪਸ ਲਿਆਉਂਦੇ ਆ, ਉਸ ਤੋਂ ਬਾਅਦ ਪਾਣੀ ਦੀ ਤਿਆਰੀ ਹੋ ਜਾਂਦੀ ਆ।
ਅੱਛਾ, ਮੈਂ ਦੇਖ ਰਿਹਾ ਸੀ ਕਿ ਇੱਥੇ ਜਿਹੜੀ ਅੱਜ ਸਾਡੀ ਇੰਡੀਅਨ ਆਰਮੀ ਆ ਉਹ ਬੜੀ ਮਦਦ ਕਰ ਰਹੀ ਹੈ ਨਾ ਲੋਕਾਂ ਦੀ।
ਹਾਂਜੀ, ਇੰਡੀਅਨ ਆਰਮੀ ਬਹੁਤ ਜ਼ਿਆਦਾ ਮਦਦ ਕਰ ਰਹੀ ਹੈ ਸਾਡੀ, ਕਿਉਂਕਿ ਹੁਣ ਸੜਕਾਂ ਤਾਂ ਸਾਰੀਆਂ ਬੇਕਾਰ ਹੋ ਚੁੱਕੀਆਂ ਨੇ, ਸੜਕਾਂ 'ਤੇ 5-5 ਫੁੱਟ ਪਾਣੀ ਗਿਆ।
ਲੰਗਰ ਵੀ ਲਾਇਆ ਪਿਆ ਇੰਡੀਅਨ ਆਰਮੀ ਨੇ।
ਹਾਂ, ਲਾਇਆ ਜੀ, ਬਹੁਤ ਮਦਦ ਕਰ ਰਹੀ ਜੀ ਇੰਡੀਅਨ ਆਰਮੀ ਦਾ ਜੀ, ਤਹਿ ਦਿਲੋਂ ਧੰਨਵਾਦ ਕਰਨੇ ਆ ਜਿਹੜੀ ਸਾਡੀ ਮਦਦ ਕੀਤੀ ਜਾਂਦੇ ਨੇ ਜੀ।
ਹਾਂਜੀ, ਲਾਇਆ ਹੋਇਆ।
ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਨੇ ਆ ਜੀ, ਫੌਜੀ ਇੰਡੀਅਨ ਆਰਮੀ ਦਾ ਜੀ, ਸਾਡੇ ਮਦਦ ਲਈ ਨਾਲ ਖੜੇ ਨੇ ਸਾਡੇ ਜੀ।
ਦੇਖੋ, ਇੰਡੀਅਨ ਆਰਮੀ ਜਿਹੜੀ ਇੱਥੇ ਸੇਵਾ ਵੀ ਕਰ ਰਹੀ ਆ ਔਰ ਆਪਣੀ ਡਿਊਟੀ ਵੀ ਨਿਭਾ ਰਹੀ ਹੈ। ਉਹਨਾਂ ਵੱਲੋਂ ਇਹਨਾਂ ਨੂੰ ਜਿੱਥੇ ਮੰਨ ਲਓ ਘਰ ਤੋਂ ਉਸ ਪਾਸੇ ਤੋਂ ਉਸ ਪਾਸੇ ਤੋਂ ਘਰ ਪਹੁੰਚਾਇਆ ਜਾ ਰਿਹਾ ਔਰ ਇਹਨਾਂ ਵਾਸਤੇ ਲੰਗਰ ਵੀ ਲਗਾਏ ਗਏ। ਲੇਕਿਨ ਜੇ ਸਮੱਸਿਆ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਕਿ ਜਦੋਂ ਜੰਗ ਲੱਗਦੀ ਹੈ ਉਦੋਂ ਵੀ ਸਾਨੂੰ ਸਮੱਸਿਆ ਆਉਂਦੀ ਹੈ ਔਰ ਉਦੋਂ ਵੀ ਡਰ ਹੁੰਦਾ ਹੈ। ਹੁਣ ਜੰਗ ਦਾ ਡਰ ਖਤਮ ਹੋਇਆ ਤਾਂ ਇਹ ਹੜ੍ਹ ਨੇ ਇਹਨਾਂ ਨੂੰ ਪ੍ਰਭਾਵਿਤ ਕਰ ਦਿੱਤਾ। ਹੜ੍ਹ ਨੇ ਇਹਨਾਂ ਦੇ ਘਰਾਂ ਦੇ ਵਿੱਚ 2.5-2.5 3-3 ਫੁੱਟ ਪਾਣੀ ਆ ਗਿਆ ਔਰ ਅਗਲੇ ਸਮੇਂ ਦੇ ਵਿੱਚ ਜਿਹੜੀ ਫਸਲ ਆਣੀ ਨਾ ਕਣਕ, ਉਹ ਵੀ ਕਹਿੰਦੇ ਬੀਜਣ ਦੀ ਉਮੀਦ ਜਿਹੜੀ ਸਾਨੂੰ ਨਹੀਂ ਹੈਗੀ, ਕਿਉਂਕਿ ਪਹਿਲਾਂ ਤਾਂ ਪਾਣੀ ਨਹੀਂ ਨਿਕਲੇਗਾ, ਜੇ ਪਾਣੀ ਨਿਕਲੇਗਾ ਤਾਂ ਰੇਤਾ ਜਿਹੜੀ ਆ ਉਹ ਬਰਬਾਦ ਕਰੇਗੀ। ਔਰ ਵੱਡੀ ਗੱਲ ਹੈ ਕਿ ਚਾਹੇ ਉਹ 1 ਏਕੜ ਵਾਲਾ ਜ਼ਿਮੀਂਦਾਰ ਹੈ, ਚਾਹੇ ਉਹ 10 ਏਕੜ ਵਾਲਾ, ਉਹ ਕਹਿੰਦੇ ਦਿਹਾੜੀ ਕਰਕੇ ਹੀ ਆਪਣੀ ਜਿਹੜੀ ਜ਼ਿੰਦਗੀ ਬਸਰ ਕਰਨੀ ਪੈਣੀ ਹੈ।